ਕਿਸਾਨ ਖੁਸ਼ ਹੈ ਜੀ ਔਰ ਲਿਫਟਿੰਗ ਹੋ ਰਹੀ ਹੈ ਸਾਰੀ, ਮਤਲਬ ਬਿਲਕੁਲ ਸਮੂਥ ਚੱਲ ਰਿਹਾ ਸਾਰਾ ਆਪਰੇਸ਼ਨ। ਤੇ ਇਹ ਸਿਰਫ ਤੇ ਸਿਰਫ ਜਿਹੜਾ ਹੈਗਾ, ਜਿਹੜਾ ਸੈਂਟਰ ਨੇ ਸਾਡਾ ਫੰਡ ਰੋਕਿਆ ਹੈ ਉਹਦੇ ਕਰਕੇ, ਅਦਰਵਾਈਜ਼ ਤਾਂ ਅਸੀਂ ਮੰਡੀਆਂ ਹੁਣ ਤੱਕ ਏ ਕਲਾਸ ਇਨਫਰਾਸਟ੍ਰਕਚਰ ਬਣਾਉਣਾ ਸੀ।
ਵੀਰੇ, ਵੀਰੇ, ਮੈਨੂੰ 400 ਰੁਪਇਆ ਦੇ ਦੇ, ਮੇਰੀ ਕੁੜੀ ਬਹੁਤ ਬਿਮਾਰ ਆ।
ਮੈਂ ਕਿੰਨੀ ਵਾਰ ਕਿਹਾ, ਕੋਈ ਪੈਸਾ ਨਹੀਂ ਮਿਲਣਾ ਤੈਨੂੰ। ਹਰ ਵਾਰ ਬਹਾਨਾ ਬਣਾ ਕੇ ਪੈਸੇ ਲੈਣ ਆ ਜਾਂਦੀ ਆ।
ਵੀਰੇ, ਮੈਨੂੰ ਪੈਸੇ ਦੇ ਦੇ, ਜੇ ਮੇਰੀ ਕੁੜੀ ਨੂੰ ਕੁਛ ਹੋ ਗਿਆ, ਮੈਂ ਜਿੰਦੇ ਜੀ ਮਰ ਜੂੰਗੀ।
ਕਿਹਾ ਨਾ ਤੈਨੂੰ, ਇੱਕ ਫੁੱਟੀ ਕੌੜੀ ਨਹੀਂ ਮਿਲਣੀ।
ਵੀਰੇ, ਮੈਂ ਤੇਰੇ ਪੈਰੀਂ ਪੈਨੀ।
ਚੱਲ ਦਫਾ ਹੋ।
ਕੀ ਹੋ ਗਿਆ ਚਾਚੀ?
ਮੇਰੀ ਗੁੱਡੀ ਬਹੁਤ ਬਿਮਾਰ ਆ, ਮੇਰੇ ਕੋਲ ਪੈਸੇ ਹੈ ਨਹੀਂ, ਉੱਤੋਂ ਦਵਾਈਆਂ ਇੰਨੀਆਂ ਮਹਿੰਗੀਆਂ। ਮੇਰੀ ਗੁੱਡੀ ਨੂੰ ਕੁਛ ਹੋ ਗਿਆ, ਮੈਂ ਕੀ ਕਰੂੰਗੀ?
ਚਾਚੀ, ਤੂੰ ਫਿਕਰ ਨਾ ਕਰ, ਤੇਰੀ ਗੁੱਡੀ ਨੂੰ ਕੁਝ ਨਹੀਂ ਹੁੰਦਾ, ਉਹਦਾ ਇਲਾਜ ਮੈਂ ਕਰਾਉਂਗਾ ਨਾ।
ਪਰ ਉਹ ਕਿਵੇਂ ਪੁੱਤ?
ਤੂੰ ਚੱਲ ਤਾਂ ਸਹੀ ਚਾਚੀ ਮੇਰੇ ਨਾਲ।
ਧੰਨਵਾਦ ਪੁੱਤ ਤੇਰਾ, ਜੇ ਤੂੰ ਟਾਈਮ ਨਾਲ ਨਾ ਆਉਂਦਾ, ਪਤਾ ਨਹੀਂ ਕੀ ਹੋਣਾ ਸੀ।
ਚਾਚੀ, ਧੰਨਵਾਦ ਮੇਰਾ ਨਹੀਂ, ਧੰਨਵਾਦ ਕਰ ਮਾਨ ਸਰਕਾਰ ਦਾ, ਜਿਨ੍ਹਾਂ ਨੇ ਬੇਸਹਾਰਾ ਲੋਕਾਂ ਦੀ ਮਦਦ ਲਈ ਆਹ ਕਲੀਨਿਕ ਖੋਲ੍ਹਤੇ।
ਇਹੋ ਜਿਹੇ ਪੁੱਤ ਤਾਂ ਘਰ ਘਰ ਜੰਮਣ, ਜਿਹੜੇ ਸਾਡੇ ਗਰੀਬਾਂ ਵਾਸਤੇ ਇੰਨਾ ਕੁਝ ਕਰਦੇ ਨੇ।
ਹੋਰ ਕੀ ਚਾਚੀ, ਚੰਗਾ, ਹੁਣ ਤੂੰ ਆਪਣਾ ਵੀ ਧਿਆਨ ਰੱਖੀਂ ਤੇ ਛੋਟੀ ਦਾ ਵੀ ਧਿਆਨ ਰੱਖੀਂ।
ਠੀਕ ਹੈ ਪੁੱਤ।
ਸਿਹਤ ਵਾਲੇ ਪਾਸੇ ਪੰਜਾਬ 'ਚ 881 ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ 2 ਕਰੋੜ 70 ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ।
ਬਹੁਤ ਅੱਛਾ ਆ ਰਿਹਾ ਔਰ ਕਿਸਾਨ ਖੁਸ਼ ਹੈ ਜੀ ਔਰ ਲਿਫਟਿੰਗ ਹੋ ਰਹੀ ਹੈ ਸਾਰੀ, ਮਤਲਬ ਬਿਲਕੁਲ ਸਮੂਥ ਚੱਲ ਰਿਹਾ ਸਾਰਾ ਆਪਰੇਸ਼ਨ। ਤੇ ਇਹ ਸਿਰਫ ਤੇ ਸਿਰਫ ਜਿਹੜਾ ਹੈਗਾ, ਜਿਹੜਾ ਸੈਂਟਰ ਨੇ ਸਾਡਾ ਫੰਡ ਰੋਕਿਆ ਹੈ ਉਹਦੇ ਕਰਕੇ, ਅਦਰਵਾਈਜ਼ ਤਾਂ ਅਸੀਂ ਮੰਡੀਆਂ ਹੁਣ ਤੱਕ ਏ ਕਲਾਸ ਇਨਫਰਾਸਟ੍ਰਕਚਰ ਬਣਾਉਣਾ ਸੀ। ਤੇ ਮੈਂ ਉਮੀਦ ਕਰਦਾ ਕਿ ਜਦੋਂ ਕਿਸਾਨ ਇਹੋ ਜਿਹਾ ਸੋਨੇ ਵਰਗਾ ਅਨਾਜ ਲੈ ਕੇ ਆਉਂਦਾ ਤੇ ਉਹਦੇ ਵਾਸਤੇ ਮੰਡੀ ਵੀ ਉਹੋ ਜਿਹੀ ਹੋਣੀ ਚਾਹੀਦੀ ਹੈ। ਤੇ ਮੈਂ ਕੇਂਦਰ ਨੂੰ ਬੇਨਤੀ ਕਰਦਾ ਕਿ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਸਾਡਾ ਤੇ ਸਾਡਾ ਜਿਹੜਾ ਮਾਰਕੀਟ ਕਮੇਟੀ ਦਾ ਫੀਸ ਹੈ ਸਾਡੀ, ਉਹ ਦੋਨੋਂ ਸਾਡੇ ਇੱਕ ਇਮੀਡੀਏਟਲੀ ਰਿਲੀਜ਼ ਕਰ ਦੇਣ, ਤਾਂ ਕਿ ਜਿਹੜੇ ਕਿਸਾਨ ਵੀ ਮਾਲਾਮਾਲ ਹੋਣ। 70% ਲੋਕ ਸਾਡੇ ਇਹਦੇ ਤੇ ਡਿਪੈਂਡ ਹੈ, 70 ਤੋਂ 80%। ਜੇ ਕਿਸਾਨ ਖੁਸ਼ਹਾਲ ਹੈ ਤਾਂ ਮਜ਼ਦੂਰ ਵੀ, ਆੜ੍ਹਤੀਆ ਵੀ, ਔਰ ਜੇ ਫਸਲ ਹੋਏਗੀ ਤਾਂ ਹੀ ਅਸੀਂ ਅਨਾਜ ਵੰਡਾਂਗੇ ਔਰ ਤਾਂ ਹੀ ਲੋਕ ਖਾਣਗੇ, ਜਿਹੜੇ ਖਾਣ ਵਾਲੇ ਵੀ ਹੈ। ਸਾਰਾ ਦੇਸ਼ ਦੀ 70 ਤੋਂ 80% ਪਾਪੂਲੇਸ਼ਨ ਇੱਥੇ ਡਿਪੈਂਡੈਂਟ ਹੈ। ਔਰ ਮੈਂ ਉਮੀਦ ਕਰਦਾ ਕਿ better sense will prevail and ਜਿਹੜੀ ਸੈਂਟਰ ਗਵਰਨਮੈਂਟ ਹੈ, ਸਾਡੇ ਇਮੀਡੀਏਟਲੀ ਜਿਹੜੇ ਫੰਡ ਹੈ ਉਹ ਮਾਰਕੀਟ ਕਮੇਟੀ ਦੇ ਵੀ ਔਰ ਰੂਰਲ ਡਿਵੈਲਪਮੈਂਟ ਫੰਡ ਦੇ ਵੀ, ਤਾਂ ਕਿ ਅਸੀਂ ਵਧੀਆ 18 ਫੁੱਟੀਆਂ ਜਿਹੜੀਆਂ ਸੜਕਾਂ ਅਸੀਂ ਜਿਹੜੀਆਂ ਮੰਡੀ ਨੂੰ ਸਾਰੀਆਂ ਜਾਂਦੀਆਂ, ਸਾਰੀਆਂ ਸੜਕਾਂ 18 ਫੁੱਟੀਆਂ ਹੋਣਗੀਆਂ ਸਾਡੀਆਂ, ਉਹ ਬਣਾ।